ਇਹ ਕੱਲ੍ਹ ਆ ਜਾਈਂ।
ਕੀ ਹੋਇਆ ਭੂਆ ਜੀ?
ਉਹ ਕੁਛ ਨਹੀਂ ਸ਼ੰਮੀ, ਵੈਸੇ ਹੀ ਕਹਿੰਦੇ ਵੀ ਮੈਂ ਰਾਤ ਰੁਕ ਜਾ।
ਵੀਰੇ, ਭੂਆ ਜੀ ਤੋਂ ਤਾਂ ਮੈਨੂੰ ਕੁਛ ਹੋਰ ਹੀ ਨਜ਼ਰ ਆਉਣ ਡਿਆ ਵਾ। ਅੱਖਾਂ ਉਹਨਾਂ ਦੀਆਂ ਕੁਝ ਕਹਿਣ ਡੀਆਂ ਵਾ ਤੇ ਮੂੰਹ ਕੁਝ ਕਹਿਣ ਡਿਆ ਵਾ ਤੇ ਇੱਧਰ ਤੁਸੀਂ ਕੁਝ ਕਹਿਣ ਡੇ ਹੋ।
ਚਾਚੀ ਜੀ, ਕੋਈ ਗੱਲ ਹੋਈ ਤੁਸੀਂ ਦੱਸੋ, ਇਹਨਾਂ ਨੇ ਨਹੀਂ ਦੱਸਣਾ। ਦੱਸੋ ਚਾਚੀ ਜੀ।
ਨਹੀਂ ਨਹੀਂ, ਪਤਾ ਕੀ ਗੱਲ ਆ, ਮੈਨੂੰ ਭੈਣ ਜੀ ਤੇ ਲੱਕੀ ਕਹਿਣ ਡੇ ਨੇ ਕਿ ਤੂੰ ਜਾ, ਨਾਲੇ ਸੁਖਮਨ ਨੂੰ ਮਿਲ ਆ ਤੇ ਨਾਲੇ ਸ਼ੰਮੀ ਨੂੰ ਛੱਡ ਆ।
ਕੋਈ ਗੱਲ ਨਹੀਂ, ਇਹਨੂੰ ਮੈਂ ਕਿਹਾ, ਇਹਦੇ ਦਿਲ ਮਨ ਭਰਦੀ ਵੀ ਸੀ ਵੀ ਸ਼ਮੀ ਇੰਨੇ ਦਿਨ ਰਹਿ ਕੇ ਚੱਲੀ ਹੈ ਤੇ ਮੇਰਾ ਜੀ ਨਹੀਂ ਲੱਗਣਾ। ਤੇ ਮੈਂ ਕਿਹਾ ਤੂੰ ਨਾਲ ਚਲੀ ਜਾ, ਰਾਤ ਰਹਿ ਆ, ਕੱਲ੍ਹ ਨੂੰ ਆ ਜੀਂ।
ਚਲੋ ਜਾਓ ਭੂਆ, ਚਾਚੀ ਜੀ, ਐਂ ਕਰੋ ਤੁਸੀਂ ਛੱਡ ਆਓ, ਕੋਈ ਗੱਲ ਨਹੀਂ।
ਨਹੀਂ।
ਤੁਸੀਂ ਆਟੋ ਲੈ ਆਓ ਤੇ ਛੱਡ ਆਓ।
ਨਹੀਂ, ਮੈਂ ਨਾਲ ਜਾਣਾ ਵਾ।
ਫਿਰ ਗੱਡੀ ਕੱਢ ਲਓ।
ਕੱਢ ਲੈਣਾ, ਗੱਡੀ ਕੱਢ ਲੈਣਾ।
ਚਲੋ ਜਾਓ।
ਚਲੋ, ਤੂੰ ਉਹਦਾ ਥੈਲਾ ਫੜਾ ਲਈ।
ਹਾਂ ਜੀ।
ਜਸਵੀਰ, ਆਪਣਾ ਸੂਟ ਰੱਖ ਲੈਣਾ ਸੀ।
ਹਾਂਜੀ।
ਚਲੋ, ਤੁਰੋ, ਚਲੋ।
ਮੈਂ ਪਰਸ ਤੇ ਲੈ ਆਵਾਂ।
ਓ ਬਸ, ਬਸ, ਬਸ। ਕਿਉਂ ਰੋਣਾ ਜੀ? ਨਹੀਂ, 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 ਰੋਣਾ ਨਹੀਂ ਹੈਗਾ। ਅੱਛਾ, ਅੱਛਾ। ਦੇਖੋ, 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 ਇਹ ਕੀ ਹੈਗਾ ਜੀ? ਇਹ ਕੀ ਹੈਗਾ ਜੀ? ਓ, ਦੇਖੋ, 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 ਦੇਖੋ। ਓ, ਦੇਖੋ, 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 ਇਹ ਕੀ ਹੈਗਾ ਜੀ? ਓਏ, ਓਏ, ਓਏ।
ਓਹੋ ਹੋ ਹੋ, ਇਹ ਕਿਉਂ ਰੋਂਦੀ ਨਾ?
ਬਸ ਕਿ ਰੋਣ ਡਈ ਸੀ, ਮੈਂ ਚੁੱਪ ਕਰਾਤਾ ਵਾ।
ਹਾਏ, ਕੀ ਹੋ ਗਿਆ ਤੈਨੂੰ? ਕਿਉਂ ਰੋਈ ਜਾਂਦੀ ਹੈ?
ਕਿ ਮੈਂ ਕਦੋਂ ਰੋਣ ਡਈ ਆ? ਮੈਂ ਤਾਂ ਚੁੱਪ ਵੀ ਹੋ ਗਈ ਰੋ ਰੋ ਕੇ, ਹੈ ਨਾ? ਵੱਡੀ ਮੰਮਾ ਨੇ ਚੁੱਪ ਕਰਾਤਾ ਵੇ, ਹੈ ਨਾ?
ਤੂੰ ਇਹਦੀ ਮੰਮਾ ਨੂੰ ਫੜਾ ਦੇਣਾ, ਲਿਆ ਮੈਨੂੰ ਫੜਾ ਦੋ।
ਕਿਉਂ, ਕੀ ਗੱਲ ਹੈ? ਮੈਂ ਵੀ ਤਾਂ ਸਾਂਭ ਸਕਦੀ ਹਾਂ, ਅੱਗੋਂ ਮੈਂ ਹੀ ਸਾਂਭਣਾ ਹੈ।
ਅੱਛਾ।
ਹਾਂ।
ਤੈਨੂੰ ਬੱਚਾ ਚੁੱਪ ਕਰਾਉਣਾ ਆਉਂਦਾ ਵਾ?
ਨਹੀਂ ਆਂਦਾ ਨਾ, ਅੱਜ ਕਰਾਤਾ ਨਾ, ਹੌਲੀ ਹੌਲੀ ਸਿੱਖ ਜਾਵਾਂਗੀ।
ਇਹ ਚੁੱਪ ਕਰ ਗਿਆ ਹੈ ਨਾ ਤੁਹਾਡੇ ਕੋਲੋਂ?
ਹਾਂਜੀ, ਹਾਂਜੀ।
ਸਹੀ ਹੈ। ਹੈਲੋ।
ਦੇਖੋ, ਖੇਡਣ ਹੀ ਲੱਗ ਪਈ ਹੈ।
ਹੈਂ? ਇਹ ਤੁਹਾਡੇ ਵੱਲ ਵੇਖਣ ਡਈ ਹੈ ਕਿ ਕੌਣ ਹੈ?
<laughs> ਸਾਡੇ ਦੋਵਾਂ ਵੱਲ ਦੇਖਣ ਡਈ ਹੈ।
ਹਾਏ ਹਾਏ।
ਦੇਖੋ, ਕੈਂਡੀ ਪਸੰਦ ਆ ਗਈ ਸੀ।
ਓਏ, ਟੌਫੀਆਂ ਦਿਖ ਰਹੀ ਹੈ।
ਹਾਂ, ਅੱਜ ਖਿਲੌਣਾ ਕੋਈ ਨਹੀਂ ਲੱਭਾ ਤੇ ਇਹੀ ਸੀ। ਤੇ ਪਾਪਾ ਨਾ, ਵੱਡੇ ਪਾਪਾ ਗੰਦੀ ਗੰਦੀ ਚੀਜ਼ ਨਹੀਂ ਲੈਣੀ, ਇਹ ਦੇਖੋ ਕੈਂਡੀ ਲੈਣੀ ਹੈ। ਅੱਜ ਚੱਲੀਏ ਕਿਤੇ ਮਾਰਕੀਟ ਵਗੈਰਾ ਦੇ ਲਈ, ਸ਼ਾਪਿੰਗ ਕਰ ਲਈਏ ਥੋੜੀ ਬਹੁਤ।
ਚਲੋ ਵੈਸੇ।
ਨਾਲ ਸ਼ਾਮੀ ਪਾਰਕ 'ਚ ਘੁਮਾ ਲਿਆਵਾਂਗੇ।
ਇਹ ਤੁਹਾਡੇ ਨਾਲ ਬੜੀ ਖੁਸ਼ ਹੈ, ਹੈਂ?
ਤੇ ਹੋਣਾ ਹੀ ਹੈ, ਬੱਚੇ ਨੂੰ ਪਤਾ ਹੁੰਦਾ ਵਾ ਕਿਹਦੇ ਕੋਲ ਜਾਣਾ, ਕਿਹਦੇ ਕੋਲ ਨਹੀਂ।
ਸਾਰਿਆਂ ਦਾ ਜੀ ਲੱਗ ਗਿਆ, ਮੈਂ ਹਿਸਾਬ ਲਾਇਆ ਤੁਹਾਡੇ ਨਾਲ ਘਰ 'ਚ।
ਦੇਖੋ, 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 ਕੀ ਕਹਿੰਦੇ ਸੀ? ਸਾਰਿਆਂ ਦਾ ਜੀ ਲਾਤਾ, ਸਭ ਤੋਂ ਜ਼ਿਆਦਾ ਸੁਖਮਨੀ ਦਾ, ਹੈ ਨਾ ਬਈ? ਚੁੱਕੋ, ਉਹ ਚੁੱਕੋ।
ਚਲੋ ਫਿਰ ਲੈ ਚੱਲਦੇ ਨੇ।
ਇੱਥੇ ਪਿਓ। ਮੈਂ ਕਦੋਂ ਦੀ ਵੇਖਣ ਡਈ, ਸੁਖਮਨ ਕਦੋਂ ਦੀ ਡਈ ਏ ਰੋਣ।
ਉਹ ਕੀ ਹੋਇਆ ਵਾ?
ਭਾਜੀ, ਤੁਸੀਂ ਲਾਗੇ ਖਲੋਤੇ ਜੇ, ਤੁਹਾਨੂੰ ਨਹੀਂ ਦਿਖਣ ਡਿਆ? ਕਦੋਂ ਦੀ ਕੁੜੀ ਉੱਚੀ ਉੱਚੀ ਰੋਣ ਡਈ ਆ। ਉਹਨੂੰ ਚੁੱਪ ਕਰਾਉਣ ਦੀ ਬਜਾਏ ਹੋਰ ਤੂੰ ਆਪਣੇ ਆਰੇ ਲੱਗੇ ਜੇ ਤੁਸੀਂ।
ਸਿਮਰਤ, ਭਾਜੀ? ਇਹ ਭਾਜੀ ਕਦੋਂ ਕਹਿਣ ਲੱਗ ਪਈ? ਤੂੰ ਤਾਂ ਮੈਨੂੰ ਜੀਜੂ ਕਹਿੰਦੀ ਨਹੀਂ।
ਸਮੇਂ ਦੇ ਨਾਲ ਨਾਲ ਨਾ ਸਾਰਾ ਕੁਝ ਚੇਂਜ ਹੋ ਜਾਂਦਾ। ਜਿੱਦਾਂ ਲੋਕੀ ਚੇਂਜ ਹੋ ਜਾਂਦੇ ਨਾ, ਆਪ ਨੂੰ ਵੀ ਚੇਂਜ ਹੋਣਾ ਚਾਹੀਦਾ ਵਾ।
ਦੱਸੋ, ਕਿੰਨਾ ਸੋਹਣਾ ਉਹਨੂੰ ਮੈਂ ਚੁੱਪ ਕਰਾਇਆ ਵਾ, ਮੇਰੇ ਕੋਲ ਖੇਡਦੀ ਪਈ ਸੀ।
ਇਹਨੂੰ ਕੀ ਹੋਇਆ?
ਕਿਸ ਗੱਲ ਦਾ ਗੁੱਸਾ ਚੜਿਆ ਹੋਇਆ, ਲੈ ਕੇ ਚਲੀ ਗਈ ਸੁਖਮਨ ਨੂੰ।
ਪਤਾ ਨਹੀਂ ਯਾਰ ਕੀ ਚੱਕਰ ਇਹ, ਤੇ ਤਾਂ ਕਰਦੀ ਨਹੀਂ ਹੁੰਦੀ। ਇਹ ਨਾਲ ਮੇਰੇ ਨਾਲ ਕਿੱਦਾਂ ਬੋਲਣ ਡਈ ਏ?
ਤੁਹਾਡੇ ਨਾਲ ਕੋਈ ਗੱਲ ਹੋਈ ਹੋਣੀ ਹੈ।
ਨਾ, ਮੇਰੇ ਨਾਲ ਕੋਈ ਗੱਲ ਨਹੀਂ ਹੋਈ, ਮੈਨੂੰ ਤਾਂ ਚੰਗੀ ਭਲੀ ਸੀ।
ਕੋਈ ਨਹੀਂ, ਮੰਮੀ ਨੂੰ ਆ ਲੈਣ ਦਿਓ, ਮੰਮੀ ਨਾਲ ਬਹਿ ਕੇ ਗੱਲ ਕਰ ਲੈਣੇ ਇਸ
ਚੱਲ ਕੋਈ ਨੀ, ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ। ਤੇ ਵੈਸੇ ਬੱਚੇ ਨੂੰ ਖਿਡੌਣਾ ਵੀ
ਮੈਂ ਤਾਂ ਤੁਹਾਡੇ ਸਾਹਮਣੇ ਕਹਿ ਨਹੀਂ ਸੀ, ਉਹਨੂੰ ਮਾਰਕੀਟ ਲੈ ਜਾਂਦੇ ਆ।
ਹਾਂ।
ਦੋ ਦਿਨ ਗਈ ਆ ਤੇ ਕਮਰੇ 'ਚ ਕਿੰਨਾ ਘੱਟਾ ਮਿੱਟੀ ਚੜ੍ਹ ਗਿਆ ਵਾ। ਅਜੇ ਕੀ ਰੋਜ਼ ਸਫਾਈ ਕਰੀਦੀ ਆ, ਦੋ ਦਿਨ ਸਫਾਈ ਨਹੀਂ ਹੋਈ, ਕੋਈ ਹਾਲ ਨਹੀਂ। ਉਵੇਂ ਤੇ ਸਿਮਰਤ ਕਰ ਕੁਰ ਦਿੰਦੀ ਆ, ਹੁਣ ਬੱਚਾ ਛੋਟਾ ਵਾ ਨਾ, ਇਹਨੇ ਵੀ ਨਹੀਂ ਲੱਗਦਾ ਕਿਤੇ ਕੱਪੜਾ ਮਾਰਿਆ ਹੈਗਾ। ਕੀ ਵੇ ਚਾਬੀ ਵੇਖ, ਰਣਜੀਤ ਕਿੱਥੇ ਸੁੱਟ ਗਏ ਨੇ। ਕੋਈ ਹਾਲ ਨਹੀਂ ਇਹਨਾਂ ਦਾ। ਮੁੜ ਕੇ ਪਤਾ ਕੀ ਕਹਿਣਾ ਵਾ, ਸ਼ੰਮੀ ਚਾਬੀ ਨਹੀਂ ਵੇਖੀ? ਆ ਮੈਂ ਤੈਨੂੰ ਫੜਾਈ ਸੀ ਚਾਬੀ। ਇਹ ਕੱਪੜੇ ਆ ਵੀ ਕਿਸੇ ਦਿਨ ਤੈਅ ਕਰਕੇ ਰੱਖਣੇ ਪੈਣੇ ਆ।
ਦਿਮਾਗ ਦੀ ਇਹ ਪੈਦਲੇ, ਬਸ ਘਰ ਵੱਲ ਹੀ ਵੇਖੀ ਜਾਈਂ, ਲਾਗੇ ਆਸੇ ਪਾਸੇ ਜੋ ਹੁੰਦਾ ਉਹ ਵੀ ਵੇਖ ਲਿਆ ਕਰ। ਤੈਨੂੰ ਅੱਖਾਂ ਨਾਲ ਨਹੀਂ ਕੋਈ ਦਿਖਦਾ?
ਕੀ ਹੋਇਆ ਸਿਮਰਤ, ਇਦਾਂ ਕਾਹਤੋਂ ਬੋਲਣ ਡਈ ਆ? ਕੁਝ ਹੋਇਆ ਏ? ਕਿੱਦਾਂ ਬੋਲਣ ਡਈ ਆ ਤੂੰ? ਕੀ ਹੋਇਆ ਕੀ ਆ?
ਜਦੋਂ ਦੇ ਇਸ ਘਰ ਵਿੱਚ ਆਏ ਜੇ ਕੱਲ ਦੇ, ਤੈਨੂੰ ਕੁਝ ਨਹੀਂ ਦਿਖਦਾ ਕਿਤੇ ਕੀ ਹੋਣ ਡਿਆ ਵਾ?
ਕੁਝ ਨਹੀਂ ਦਿਖਦਾ। ਆਹ ਹੀ ਦਿਖਣ ਡਿਆ ਵੀ ਖਲਾਰਾ ਬੜਾ ਪਿਆ ਵਾ।
ਬਸ।
ਆਹ ਡਸਟਿੰਗ ਵੀ ਨਹੀਂ ਕਿਸੇ ਨੇ ਘਰ ਕੀਤੀ ਹੈਗੀ, ਚਿੱਪ ਜੰਮੀ ਪਈ ਅੰਤਰੀ ਘੱਟੇ ਮਿੱਟੀ ਦੀ। ਕੀ ਹੋਇਆ ਵਾ ਹੋਰ?
ਬਸ ਘਰ ਦਾ ਖਲਾਰਾ ਚੁੱਕਦੇ ਰਹੋ, ਉਹ ਕੰਮ ਨਾ ਕੋਈ ਵੇਖਿਓ ਹੋਰ ਕੋਈ, ਵੇਖ ਲਓ ਬਾਹਰ ਕੀ ਕੁਛ ਹੋਣ ਡਿਆ ਵਾ।
ਬਾਹਰ ਕੀ ਹੋਣ ਡਿਆ ਬਾਹਰ? ਇੱਧਰੋਂ ਆ।
ਹੈ ਕਿ ਤੈਨੂੰ ਮਾਸਾ ਵੀ ਇਹਨੂੰ ਤੇ ਲੱਗਦਾ ਵੇਖਦੇ ਹੀ ਅੰਨ੍ਹੀ ਹੋਈ ਫਿਰਦੀ, ਇਹਨੂੰ ਸਾਰਾ ਕੁਝ ਘਰੇ ਦਿਖਣ ਵੀ ਡਿਆ, ਤਾਂ ਵੀ ਇਹਦਾ ਦਿਮਾਗ ਕੰਮ ਕਰਨ ਡਿਆ।
ਨਹੀਂ, ਬਾਹਰ ਤੇ ਕੋਈ ਵੀ ਨਹੀਂ ਆ, ਬੈਠੀ ਆ ਜਿਹੜੀ ਆਈ ਆ ਨਵੀਂ।
ਤੇ ਬੈਠੀ ਕਿਹਦੇ ਲਾਗੇ ਸੀ, ਇਹ ਨਹੀਂ ਪਤਾ ਲੱਗਦਾ?
ਕਿਹਦੇ ਲਾਗੇ? ਕਿਹਦੇ ਲਾਗੇ ਬੈਠੀ ਸੀ?
ਮੈਂ ਤੁਹਾਨੂੰ ਕਿਹਾ, ਆਪਣੀ ਅੱਖਾਂ ਤੇ ਆਪਣਾ ਦਿਮਾਗ ਖੋਲ ਕੇ ਰੱਖਿਆ ਕਰੋ, ਆਸੇ ਪਾਸੇ ਵੇਖ ਲਿਆ ਕਰੋ ਹੋਣ ਕੀ ਡਿਆ ਵਾ।
ਕਿਹਦੇ ਲਾਗੇ ਬੈਠੀ ਸੀ, ਬੋਲ ਨਾ।
ਰਣਜੀਤ ਦੇ ਲਾਗੇ ਬੈਠੀ ਸੀ।
ਹੈਂ?
ਆਹੋ, ਤੇ
ਕਿੱਥੇ ਰਣਜੀਤ? ਰਣਜੀਤ ਕਿੱਥੇ ਆ?
ਬਾਹਰ ਚਲ ਗਿਆ ਹੋਣਾ ਹੁਣ।
ਰਣਜੀਤ!
ਮੈਂ ਨਹੀਂ ਕਿਤੇ ਮਾਸਾ ਨਹੀਂ ਇਹਦਾ ਦਿਮਾਗ ਕੰਮ ਕਰਦਾ, ਅੱਖਾਂ ਦੇ ਸਾਹਮਣੇ ਤੇ ਸਾਰਾ ਕੁਝ ਹੁੰਦਾ, ਤਾਂ ਵੀ ਨਹੀਂ ਦਿਖਣਾ ਇਹਨੂੰ ਕਿ ਹੋਣ ਕੀ ਡਿਆ ਇੱਥੇ। ਹੁਣ ਰਣਜੀਤ ਨੂੰ ਵੇਖਣ ਚਲ ਗਈ। ਜਿਹੜੀ ਚੀਜ਼ ਵੇਖਣ ਵਾਲੀ ਉਹ ਤੇਰੇ ਕੋਲ ਵੇਖੀ ਨਹੀਂ ਜਾਂਦੀ।
ਮੇਰੀ ਗੱਲ ਸੁਣੋ, ਰਣਜੀਤ ਨੂੰ ਵੇਖਿਆ ਕਿਤੇ?
ਇੱਥੇ ਹੀ ਹੈਗੇ ਸੀ। ਆ ਜਾਓ ਤੁਸੀਂ ਮੇਰੇ ਕੋਲ, ਇੱਧਰ ਬੈਠੋ ਆ ਕੇ।
ਇੱਥੇ ਤੇ ਕਿਤੇ ਵੀ ਨਹੀਂ ਦਿਸਣ ਡੇ। ਆਓ, ਆ ਗਏ ਜਾ ਕੇ।
ਹਾਂਜੀ, ਕਾਹਦਾ ਰੌਲਾ ਪਾਇਆ ਵਾ?
ਮੇਰੀ ਗੱਲ ਸੁਣੋ।
ਹਾਂ।
ਕਿੱਥੋਂ ਆਏ ਜੇ ਤੁਸੀਂ?
ਮੈਂ ਇੱਥੇ ਕੰਮ ਸੀਗਾ ਬਾਹਰ। ਕਿਉਂ, ਕੀ ਗੱਲ ਹੋ ਗਈ ਆ?
ਹੁਣੇ ਤੁਸੀਂ ਘਰ ਬੈਠੇ ਸੀ ਨਾ ਇੱਥੇ?
ਨਹੀਂ, ਮੈਂ ਤਾਂ ਬਾਹਰ ਸੀਗਾ। ਕਿਉਂ, ਕੀ ਗੱਲ ਹੋ ਗਈ ਆ?
ਨਹੀਂ ਨਹੀਂ, ਗੱਲ ਕੁਝ ਨਹੀਂ ਹੋਈ।
ਹਾਂ।
ਅੱਛਾ, ਮੇਰੀ ਗੱਲ ਸੁਣੋ, ਜਦੋਂ ਮੈਂ ਉੱਥੇ ਬੈਠੀ ਸੀ ਪੇਕੇ, ਉਦੋਂ ਤੇ ਆਪਾਂ ਨੂੰ ਬੜਾ ਹੇਜ ਆਉਣ ਡਿਆ ਸੀ, ਆਖੇ ਮੇਰਾ ਜੀ ਨਹੀਂ ਲੱਗਦਾ, ਮੇਰਾ ਜੀ ਨਹੀਂ ਲੱਗਦਾ, ਮੈਡਮ ਜੀ ਘਰ ਆ ਜਾਓ।
ਹਾਂ।
ਤੇ ਆ ਮੈਂ ਰਾਤ ਦੀ ਆਈ ਆ ਤੇ ਜਨਾਬ ਕੋਲ ਟਾਈਮ ਹੀ ਨਹੀਂ ਹੈਗਾ ਜਨਾਨੀ ਲਾਗੇ ਬਹਿਣ ਦਾ।
ਓਹੋ, ਕੰਮ ਤੈਨੂੰ ਪਤਾ ਮੇਰਾ ਕੰਮ ਦਾ, ਉਹੋ ਜਿਹੀ ਗੱਲਾਂ ਕਰਦੀ ਹੁੰਦੀ ਆ, ਤੈਨੂੰ ਪਤਾ।
ਪਹਿਲੇ ਵੀ ਉਹੀ ਕੰਮ ਸੀ, ਅੱਜ ਕੱਲ ਕੁਝ ਜ਼ਿਆਦਾ ਨਹੀਂ ਤੁਹਾਨੂੰ ਕੰਮ ਹੋਣ ਲੱਗ ਪਿਆ?
ਯਾਰ, ਤੈਨੂੰ ਪਤਾ ਕੰਮ ਦਾ ਪਤਾ ਹੁੰਦਾ ਕਿਹੜੇ ਮਿੰਟ, 2 ਮਿੰਟਾਂ 'ਚ ਆ ਗਿਆ ਕਿ ਨਹੀਂ ਆ ਗਿਆ।
ਤੇ ਕੋਈ ਗੱਲ ਨਹੀਂ, ਮੈਂ ਫੇਰ ਚੱਲ ਜੰਨੀ ਦੋ ਸੂਟ ਪਾ ਕੇ ਫਿਰ, ਜੇ ਤੁਹਾਡੇ ਕੋਲ ਟਾਈਮ ਹੀ ਨਹੀਂ ਲਾਗੇ ਬਹਿਣ ਦਾ। ਤੇ ਆ ਮੈਨੂੰ ਸਿਮਰਤ ਆਂਦੀ ਹੁਣੇ ਇੱਥੇ ਬੈਠੇ ਸੀ ਇਹ।
ਤੈਨੂੰ ਮੈਂ ਕਹਿ ਦਿੱਤਾ, ਤੂੰ ਲਾ ਹੀ ਆਉਣਾ ਸੀ 2 ਦਿਨ ਤੋਂ ਪਹਿਲਾਂ, ਆ ਕਿਉਂ ਗਈ ਏਡੀ ਛੇਤੀ? ਰਹਿ ਆਉਣਾ ਸੀ 2 ਦਿਨ। ਤੈਨੂੰ ਤਾਂ ਮੈਂ ਕਿਹਾ ਸੀ ਵਧੀਆ ਕੰਮ ਤੋਂ ਬਚੀ ਆ, ਤੂੰ ਫੇਰ ਉਹ ਗੱਲ ਕੀਤੀ। ਮੇਰੀ ਗੱਲ ਮੈਂ ਕਹਿਣਾ ਮੰਨਦੀ ਤਾਂ ਹੈ ਨਹੀਂ ਤੂੰ।
ਅੱਛਾ।
ਹੋਇਆ ਕੀ ਹੈ ਤੈਨੂੰ?
ਉੱਥੇ ਨਾ ਪੱਕੀ ਚੱਲ ਜਾ, ਹੈਂ?
ਪੱਕੀ ਕਿਉਂ ਜਾਣਾ? ਤੈਨੂੰ ਮੈਂ ਪੱਕੀ ਜਾਣ ਲਈ ਕਿਹਾ ਵਾ?
ਨਹੀਂ ਤੇ ਇਹ ਕੀ ਚੱਕਰ ਆ? ਪਹਿਲੇ ਤਾਂ ਤੁਸੀਂ ਆਂਦੇ ਹੋ ਵੀ ਤੂੰ 2 ਦਿਨ ਵੀ ਨਾ ਉੱਥੇ ਜਾ, ਤੇ ਹੁਣ ਮੈਂ 3 ਦਿਨ ਲਾ ਕੇ ਉੱਥੋਂ ਆਈ ਆ ਤੇ ਤੁਸੀਂ ਫੇਰ ਆਖਣ ਡੇ ਜੇ ਵੀ ਇਹ ਉੱਥੇ ਚੱਲ ਜਾ। ਨਾ ਕੀ ਗੱਲ ਆ?
ਤੈਨੂੰ ਹੋ ਕੀ ਗਿਆ ਵਾ?
ਮੈਂ ਕਹਿਣ ਡਈ ਤੁਹਾਨੂੰ ਕੀ ਹੋ ਗਿਆ ਰਣਜੀਤ ਅੱਜ ਕੱਲ?
ਮੈਨੂੰ ਤਾਂ ਕੁਛ ਨਹੀਂ ਹੋਇਆ, ਮੈਂ ਤੇਰੇ ਭਲੇ ਦੀ ਗੱਲ ਕਰਦਾ। ਇੱਥੇ ਜਵਾਕ ਸਾਂਭਣਾ ਪੈਣਾ, ਸਾਰਿਆਂ ਦੀਆਂ ਰੋਟੀਆਂ ਲਾਹੁਣੀਆਂ ਪੈਣੀਆਂ, ਤੈਨੂੰ ਕੰਮ ਤੋਂ ਬਚਾਉਣ ਡਿਆ ਵਾਂ। ਹੈਗੀ ਤਾਂ ਆਖਰ ਤੂੰ ਮੇਰੀ ਆ ਨਾ, ਤੇਰੇ ਬਾਰੇ ਸੋਚਣਾ ਮੈਂ, ਮੈਂ ਉਹਨਾਂ ਬਾਰੇ ਥੋੜ੍ਹੀ ਸੋਚਣਾ ਕੋ। ਤੇ ਤੂੰ ਉਲਟਾ ਮੈਨੂੰ ਪਈ ਜਾਨੀ ਆ। ਕੀ ਹੋਇਆ ਤੈਨੂੰ?
ਹੁਣ ਕਿੱਥੇ ਚੱਲੇ ਜੇ?
ਮੈਂ ਤਾਂ ਆਇਆ ਵਾਂ, ਚੱਲਿਆ ਤਾਂ ਨਹੀਂ ਆ।
ਹਾਂ, ਤੇ ਆ ਜਾਓ ਫਿਰ।
ਹਾਂ, ਚੱਲ। ਬਚ ਗਿਆ। ਆ ਮੇਰੀ ਗੱਲ ਸੁਣ, ਆ ਬਾਹਰ ਕੀ ਬਕਵਾਸ ਕਰਕੇ ਆਉਂਦੀ ਤੂੰ?
ਲੈ, ਬਾਹਰ ਕੀ ਕਿਹਾ ਮੈਂ?
ਕਿਹਾ?
ਇਹੋ ਹੀ ਕਿਹਾ ਵਾ ਵੀ ਮੈਂ ਰਾਤ ਦੀ ਆਈ ਆ ਤੇ ਮੇਰੇ ਲਾਗੇ 2 ਮਿੰਟ ਬਹਿ ਜਾਓ।
ਏਦਾਂ ਨਹੀਂ ਨਾ ਬੋਲੀ ਤੂੰ, ਕਿੰਨੀ ਉੱਚੀ ਉੱਚੀ ਬੋਲਣ ਦੀ ਐ। ਤੇਰੇ ਸਾਹਮਣੇ ਘਰੇ ਕੋਈ ਬਗਾਨਾ ਕੋਈ ਆਇਆ ਹੋਵੇ ਤੇ ਏਦਾਂ ਬੋਲੀਦਾ ਵਾ? ਕੀ ਸੋਚਦੇ ਹੋ ਮੇਰੇ ਬਾਰੇ?
ਬਹੋਗੇ 2 ਮਿੰਟ ਇੱਥੇ?
ਇੱਥੇ ਬੈਠਾ, ਤੇਰੇ ਲਾਗੇ ਹੀ ਆ।
ਹਾਂ, ਤੇ ਬਹੋ ਨਾ ਫਿਰ।
ਦੱਸ।
ਗੱਲ ਸੁਣੋ,
ਦੱਸ।
ਮੈਂ ਨਾ ਕੁਝ ਸੁਣਿਆ ਵਾ।
ਕੀ ਸੁਣਿਆ ਤੂੰ?
ਢੁੱਕ ਢੁੱਕ ਕੇ ਨਾ, ਉਹ ਜਿਹੜੀ ਆਈ ਹੈ ਨਾ ਕੁੜੀ, ਉਹਦੇ ਲਾਗੇ ਬਹਿੰਦੇ ਜਾਂ ਜਿਹੜੀ ਪ੍ਰਾਹੁਣੀ ਆਈ ਆ। ਤੁਹਾਡਾ ਕੀ ਮਤਲਬ ਉਹਦੇ ਲਾਗੇ ਬਹਿਣ ਦਾ?
ਮੇਰੀ ਗੱਲ ਸੁਣ, ਆਹ ਕਾਹਦੇ ਸ਼ੱਕ ਜੇ ਕਰੀ ਨਹੀਂ ਤੂੰ ਮੇਰੇ ਤੇ ਬਾਰ-ਬਾਰ? ਕਿਹਨੇ ਸਿਖਾ ਪੜ੍ਹਾ ਕੇ ਭੇਜਿਆ ਤੈਨੂੰ?
ਮੇਰੀ ਗੱਲ ਸੁਣੋ, ਘਰ 'ਚ ਸਾਹਿਲ ਹੈਗਾ, ਮੰਮੀ ਹੈਗੇ ਆ, ਸਿਮਰਤ ਹੈਗੀ ਆ, ਉਹ ਆਪੇ ਬਹਿ ਜਾਣਗੇ ਉਹਦੇ ਲਾਗੇ, ਜੋ ਉਹਨੂੰ ਪੁੱਛਣਾ ਵਾ ਨਾ, ਉਹਨੂੰ ਪੁੱਛ ਲੈਣਗੇ, ਜਿਹੜੀ ਚੀਜ਼ ਦੀ ਲੋੜ ਆ ਨਾ, ਉਹਨੂੰ ਦੇ ਦੇਣਗੇ। ਆ ਤੁਹਾਡਾ ਜ਼ਿਆਦਾ ਜ਼ਰੂਰੀ ਨਹੀਂ ਉਹਦੇ ਲਾਗੇ ਢੁੱਕ ਢੁੱਕ ਕੇ ਬਹਿਣਾ।
ਮੇਰੀ ਸੁਣ ਗੱਲ, ਘਰੇ ਕੋਈ ਰਿਸ਼ਤੇਦਾਰ ਆਇਆ ਨਾ, ਭੈਣ ਭਰਾ ਕੋਈ ਆਇਆ ਵਾ, ਤੇ ਮੇਰਾ ਫਰਜ਼ ਉਹਦੇ ਲਾਗੇ ਬਹਿਣਾ। ਤੇ ਨਾਲੇ ਤੂੰ ਮੈਨੂੰ ਸਿਖਾਏਂਗੀ ਦੱਸ ਕਿ ਕਿਹਦੇ ਲਾਗੇ ਬਹਿਣਾ, ਕਿਹਦੇ ਲਾਗੇ ਨਹੀਂ ਬਹਿਣਾ? ਉਹ ਤੈਨੂੰ ਕਿਹਨੇ ਸਿਖਾਇਆ ਪੜ੍ਹਾਇਆ? ਤੂੰ ਤੇ ਇਦਾਂ ਦੀ ਹੈ ਨਹੀਂ, ਨਾ ਇਦਾਂ ਦੀ ਗੱਲਾਂ ਕਰਦੀ ਹੈ ਤੂੰ।
ਤੇ ਮੇਰੇ ਲਾਗੇ ਵੀ ਬਹਿ ਜਾਓ ਨਾ 2 ਮਿੰਟ, ਮੈਂ ਵੀ ਰਣਜੀਤ, ਮੈਂ ਇਹ ਚੀਜ਼ ਨੋਟ ਕਰਨ ਡਈ ਆ ਕਿ ਤੁਹਾਡੇ ਵਾਸਤੇ ਮੈਂ ਆਈ ਨਾ ਆਈ ਇੱਕ ਬਰਾਬਰ ਆ, ਠੀਕ ਆ?
ਤੇਰੇ ਲਾਗੇ ਹੀ ਬੈਠਾ ਵਾਂ।
ਪਹਿਲੇ ਮੈਂ ਆਪਣੇ ਪੇਕਿਆਂ ਦੇ ਇੱਕ ਦਿਨ ਵੀ ਰਹਿ ਕੇ ਆਉਂਦੀ ਸੀ ਨਾ, ਤੇ ਤੁਸੀਂ ਉਸੇ ਵੇਲੇ ਸਾਰਾ ਕੰਮ ਕਾਜ ਛੱਡ ਕੇ ਬਾਹਰੋਂ ਆ ਜਾਂਦੇ ਹੋ ਕਿ ਸ਼ੰਮੀ ਇੱਕ ਦਿਨ ਰਹਿ ਕੇ ਆਈ ਆ, ਪੁੱਛਣਾ ਉੱਥੇ ਕੀ ਕੀ ਕੀਤਾ, ਕਿੱਥੇ ਗਏ, ਕੀ ਕੀ ਕੀਤਾ, ਕੀ ਖਾਧਾ ਹੈ। ਤੇ ਆ ਕੋਈ ਕੱਲ ਪਰਸੋਂ ਦਾ ਕੋਈ ਹੈ ਹੀ
ਯਾਰ, ਮੈਨੂੰ ਟਾਈਮ ਮਿਲਿਆ ਤੇ ਮਿਲਿਆ ਕਿੱਥੇ ਆ? ਮੇਰੀ ਗੱਲ ਸੁਣ, ਕੱਲ ਤੂੰ ਆਈ ਆ।
ਫਿਰ ਮੈਂ ਜਿੰਨੀ ਵਾਰ ਉੱਥੋਂ ਫੋਨ ਕੀਤਾ, ਤੁਸੀਂ ਇਹੋ ਹੀ ਕਿਹਾ, ਰਹਿ ਲਾ ਹੋਰ, ਹੋਰ ਰਹਿ ਲਾ ਇੱਕ ਦੋ ਦਿਨ, ਹੈਂ? ਅੱਗੇ ਮੈਨੂੰ ਤੁਸੀਂ ਮਗਰੇ ਲੈਣ ਆ ਜਾਂਦੇ ਹੁੰਦੇ ਜੇ, ਲੈਣ ਵੀ ਨਹੀਂ ਤੁਸੀਂ ਮੈਨੂੰ ਆਏ ਹੈਗੇ।
ਤੇਰੇ ਪੱਲੇ ਲੱਗਦਾ ਪੈਂਦੀ ਨਹੀਂ ਗੱਲ, ਇੱਕ ਗੱਲ ਨੂੰ ਮੈਨੂੰ 20 ਵਾਰੀ ਸਮਝਾਉਣਾ ਪਵੇ। ਤੈਨੂੰ ਮੈਂ ਇੱਕੋ ਗੱਲ ਬਾਰ-ਬਾਰ ਸਮਝਾਉਣ ਦਿਆਂ, ਬਾਰ-ਬਾਰ ਸਮਝਾਉਣ ਦਿਆਂ ਵਾਂ ਵੀ ਤੇਰੇ ਲਈ ਹੀ ਚੰਗਾ ਵਾ।
ਕੀ?
ਉੱਥੇ ਬੈਠੀ ਆ ਨਾ ਤੇ ਕੰਮ ਕਾਰ ਤੋਂ ਬਚੀ ਆ। ਦੇਖ ਕਮਾ ਪਕਾ ਸਾਰਿਆਂ ਦੀ ਰੋਟੀ ਫਿਰ, ਹੈਂ? ਉਹਨਾਂ ਨੇ ਤੇਰਾ ਕੁਛ ਨਹੀਂ ਮੁੱਲ ਪਾਉਣਾ।
ਨਾ ਤੇ ਅੱਗੇ ਮੈਂ 9 ਮਹੀਨੇ ਰੋਟੀਆਂ ਨਹੀਂ ਪਕਾਈਆਂ? ਆ ਮੈਂ ਜਿਉਂ ਵਿਆਹੀ ਉਦੋਂ ਦੀ ਮੈਂ ਕੰਮ ਕਰਨੀ ਡਈ ਆ।
ਜ਼ਿਆਦਾ ਸ਼ੌਕ ਹੈ ਤੈਨੂੰ ਕੰਮ ਕਰਨ ਦਾ?
ਆ ਬੱਚੀ ਹੋਣ ਵਾਲੀ ਸੀ ਤਾਂ ਸਾਰਾ ਘਰ ਮੇਰੇ ਸਿਰ ਤੇ ਸੀ। ਅੱਜ ਮੈਂ ਜ਼ਿਆਦਾ ਰੋਟੀਆਂ ਪਕਾਉਣੀਆਂ ਨੇ? ਹੋਏ ਹੁਣ ਮੈਂ ਇੱਕ ਦੋ ਦਿਨ ਪੇਕਿਆਂ ਦੇ ਰਹਿ ਆਈ, ਅੱਜ ਤੂੰ ਫੇਰ ਕਹਿਣ ਡੇ ਜਾ ਚੱਲ ਜਾ, ਜਾ ਚੱਲ ਜਾ। ਨਾ ਕੀ ਗੱਲ ਹੈ?
ਆ ਪਹਿਲੀ ਜਨਾਨੀ ਵੇਖੀ ਆ, ਸਗੋਂ ਪੇਕਿਆਂ ਨੂੰ ਭੇਜਣ ਦਿਆ ਵੀ ਜਾ ਕੇ ਮਿਲ ਕੇ ਆ, ਤੇ ਉੱਤੋਂ ਹੋਰ ਵੱਖਰਾ ਹੀ ਹੁਣ ਕਹਿਣ ਦੀ ਵੀ ਹਾਂ ਮੈਨੂੰ ਉੱਥੋਂ ਭੇਜੀ ਕਹਿੰਦੇ ਆ, ਭੇਜਣ ਕਹਿੰਦੇ ਆ।
ਹੁਣ ਨਹੀਂ ਮੈਂ ਜਾਣਾ, ਮੈਂ ਰਹਿ ਆਈ ਆ ਦੋ ਤਿੰਨ ਦਿਨ।
ਤੂੰ ਰਹਿ ਲਾ ਮੇਰੇ ਵੱਲੋਂ।
ਮੈਨੂੰ ਆਪਣਾ ਹੀ ਘਰ ਚੇਤੇ ਆਉਂਦਾ ਵਾ, ਮੈਂ ਆਪਣੇ ਘਰ ਹੀ ਰਹਿਣਾ ਹੁਣ, ਮੈਂ ਕਿਤੇ ਨਹੀਂ ਜਾਣਾ ਹੈਗਾ।
ਤੂੰ ਜਿੱਥੇ ਮਰਜ਼ੀ ਰਹਿ, ਮੈਂ ਤੇਰੀ ਭਲਾਈ ਸੋਚੀ ਸੀ। ਜੇ ਤੈਨੂੰ ਨਹੀਂ ਚੰਗਾ ਲੱਗਦਾ ਨਾ ਤੇ ਰਹਿ ਲਾ। ਦੂਜੀ ਗੱਲ, ਮੇਰੀ ਗੱਲ ਸੁਣ, ਆ ਮੇਰੇ ਤੇ ਸ਼ੱਕ ਕਰਨ ਦੀ ਲੋੜ ਨਹੀਂ ਬਾਰ-ਬਾਰ, ਘੜੀ ਮੁੜੀ ਸ਼ੱਕ ਕਰੀ ਨਹੀਂ ਐ ਫਲਾਣ ਤੇ ਢੀਂਗ, ਏਦਾਂ ਏਦਾਂ ਨਾ ਸੋਚ ਮੇਰੇ ਬਾਰੇ, ਸਿੱਧੀ ਜਿਹੀ ਗੱਲ ਹੀ।
ਮੇਰੀ ਗੱਲ ਸੁਣੋ, ਅੱਗੇ ਤੇ ਮੈਂ ਪੇਕੇ ਜਾਨੀ ਹੁੰਨੀ ਆ ਜਾਂ ਮੈਂ ਕਿਤੇ ਹੋਰ ਜਾਨੀ ਤੇ ਤੁਸੀਂ ਉਸੇ ਵੇਲੇ ਕਹਿੰਦੇ ਜੇ ਕਿ ਮੈਂ ਮਗਰੋਂ ਰੋਟੀ ਨਹੀਂ ਖਾਂਦਾ, ਮੈਨੂੰ ਤੇਰੇ ਹੱਥ ਦੀ ਰੋਟੀ ਤੇ ਸਬਜ਼ੀ ਪਸੰਦ ਆ। ਤੇ ਫਿਰ ਐਰਕਾ ਕਿਹਨੇ ਬਣਾਈ ਮਗਰੋਂ?
ਮੇਰੀ ਗੱਲ ਸੁਣ, ਮੈਂ ਇੱਥੇ ਰੋਟੀ ਖਾਂਦਾ ਹੀ ਨਹੀਂ ਆ। ਮੈਂ ਬਾਹਰੋਂ ਰੋਟੀ ਖਾ ਆਉਣਾ, ਕਦੀ ਕਦੀ ਹੋਟਲ ਤੋਂ ਖਾ ਆਉਣਾ, ਕਦੀ ਬਾਹਰੋਂ ਕੋਈ ਖਾ ਆਉਣਾ ਨਾ, ਠੀਕ ਹੈ? ਇੱਥੇ ਕਦੀ ਰੋਟੀ ਨਹੀਂ, ਪੁੱਛ ਲੈ ਭਾਵੇਂ ਘਰਦਿਆਂ ਨੂੰ ਮੈਂ।
ਵੇਖੀ ਹਾਂ ਕਿਵੇਂ ਬੋਲਣ ਡਈ ਹੈ, ਇੰਨਾ ਤਿੱਖਾ ਬੋਲਦੀ ਹੈ ਮਿਰਚ ਵਾਂਗ। ਵਿਚਾਰੇ ਰਣਜੀਤ, ਕਿੰਨੀਆਂ ਹੀ ਗੱਲਾਂ ਸੁਣਨੀਆਂ ਪੈਂਦੀਆਂ ਉਹਨਾਂ ਨੂੰ, ਕਿੰਨੀਆਂ ਸਫਾਈਆਂ ਦੇਣੀਆਂ ਪੈ ਰਹੀਆਂ ਨੇ। ਮੈਂ ਤਾਂ ਦੇਖਿਆ ਸੀ ਪਹਿਲੀ ਵਾਰੀ, ਇਹ ਸਮਝੀ ਚੱਲ ਭੋਲੀ ਭਾਲੀ ਹੀ ਹੈ, ਕੋਈ ਗੱਲ ਨਹੀਂ, ਇਹ ਤਾਂ ਬੰਬ ਦਾ ਗੋਲਾ ਨਿਕਲੀ ਹੈ।
ਇਹਦੇ ਕੋਲੋਂ ਤਾਂ ਬਚ ਕੇ ਚੱਲਣਾ ਪੈਣਾ ਅੰਜੂ ਤੈਨੂੰ, ਫੂਕ ਫੂਕ ਕੇ ਪੈਰ ਰੱਖਣੇ ਪੈਣੇ ਆ। ਜਰਾ ਹੀ ਨਹੀਂ ਵੀ ਇਹਨੂੰ ਭਨਕ ਲੱਗ ਗਈ, ਸਾਰਾ ਖੇਲ ਖਤਮ ਹੋ ਜਾਣਾ ਵਾ। ਜਿਸ ਤਰ੍ਹਾਂ ਸਾਰੇ ਪਰਿਵਾਰ ਨੂੰ ਅੰਜੂ ਕੀਤਾ ਹੀ ਹੱਥਾਂ 'ਚ, ਇਹਨੂੰ ਵੀ ਥੋੜਾ ਤੈਨੂੰ ਹੈਂਡਲ ਕਰਨਾ ਹੀ ਪੈਣਾ ਵਾ, ਤਾਂ ਹੀ ਕੋਈ ਗੱਲ ਬਣਨੀ ਹੈ। ਕੋਈ ਨਹੀਂ ਬੱਚੂ, ਦੋ ਚਾਰ ਦਿਨ ਦੀ ਗੱਲ ਹੈ, ਕਰਦੀ ਹਾਂ ਤੈਨੂੰ ਵੀ ਹੈਂਡਲ। ਬਹੁਤ ਬੋਲਦੀ ਹੈ ਨਾ, ਤੇਰਾ ਮੈਂ ਹੀ ਮੂੰਹ ਬੰਦ ਕਰਾਂਗੀ।
ਓਹੋ, ਹੁਣ ਉਦਾਸ ਕਿਉਂ ਹੋ ਗਈ ਆ? ਮੇਰੀ ਗੱਲ ਸੁਣ, ਕਿਸ ਗੱਲ ਦੀ ਟੈਨਸ਼ਨ ਲੈਣੀ ਤੂੰ? ਤੈਨੂੰ ਪਤਾ ਵਾ ਜਿਹੜਾ ਤੇਰਾ ਤੇ ਮੇਰਾ ਰਿਸ਼ਤਾ ਨਾ, ਉਹ ਕੋਈ ਹੋਰ ਨਹੀਂ ਲੈ ਸਕਦਾ। ਉਹ ਜਗ੍ਹਾ ਤੇਰੀ ਜਿਹੜੀ ਹੈ ਨਾ, ਉਹ ਤੇਰੀ ਆ। ਕਿਉਂ ਟੈਨਸ਼ਨ ਲੈਣੀ ਬਿਨਾਂ ਗੱਲ ਤੋਂ? ਇਹ ਤੇ ਕੋਈ ਆਏਗਾ ਰਿਸ਼ਤੇਦਾਰ ਹੈ, ਉਹਦੇ ਲਾਗੇ ਬਹਿ ਜਾਈਦਾ ਘੜੀ। ਕਿਉਂ ਫਿਕਰ ਕਰਦੀ ਤੂੰ? ਨਾਲੇ ਤੈਨੂੰ ਪਤਾ ਕਿੰਨਾ ਮੈਂ ਯਾਦ ਕਰਦਾ ਰਿਹਾ ਵਾਂ ਤੂੰ ਗਈ ਤੇ ਮੈਂ ਤੇਰਾ ਭਲਾ ਹੀ ਸੋਚਦਾ ਹਰ ਵੇਲੇ। ਪਤਾ ਨਹੀਂ ਕਿਉਂ ਤੂੰ ਇਹਨਾਂ ਗੱਲਾਂ ਉੱਤੇ ਆ ਗਈ ਹੈ। ਇਦਾਂ ਦੀ ਕੋਈ ਗੱਲ ਨਹੀਂ ਆ, ਤੂੰ ਟੈਨਸ਼ਨ ਕਿਉਂ ਲੈਣੀ ਹੈ?
ਪੱਕਾ ਨਾ?
ਹਾਂ, ਤੈਨੂੰ ਕੀ ਪਤਾ ਮੇਰਾ ਕਿੰਨਾ ਪਿਆਰ ਤੇਰੇ ਨਾਲ। ਤੂੰ ਐਵੇਂ ਸੋਚਦੀ ਰਹਿੰਦੀ, ਕਿਉਂ ਇਦਾਂ ਕਰਦੀ ਤੂੰ? ਨਾਲੇ ਤੂੰ ਮੇਰੀ ਘਰ ਵਾਲੀ ਹੈ, ਮੈਂ ਕਿਉਂ ਕਰੂੰਗਾ ਤੇਰੇ ਨਾਲ ਇਦਾਂ?
ਰਣਜੀਤ, ਮੇਰੀ ਗੱਲ ਸੁਣੋ ਧਿਆਨ ਨਾਲ।
ਹਾਂ।
ਮੈਨੂੰ ਪਤਾ ਆ ਤੁਸੀਂ ਹਰ ਚੰਗੇ ਮਾੜੇ ਵਕਤ ਤੇ ਮੇਰਾ ਸਾਥ ਦਿੱਤਾ ਆ।
ਹਾਂ।
ਅੱਜ ਤੱਕ ਮੈਨੂੰ ਬਾਕੀ ਪਰਿਵਾਰ ਤੇ ਇੰਨਾ ਮਾਣ ਨਹੀਂ ਆ ਜਿੰਨਾ ਮੈਨੂੰ ਰਣਜੀਤ ਤੁਹਾਡੇ ਤੇ ਮਾਣ ਆ। ਤੁਸੀਂ ਸਮਝਦੇ ਪਏ ਨਾ ਮੈਂ ਕੀ ਕਹਿਣਾ ਚਾਹੁੰਦੀ ਆ?
ਤੇ ਹਾਂ, ਤੇ ਫੇਰ?
ਹਰ ਜਗ੍ਹਾ ਮੈਂ ਸਹੁੰ ਖਾਣ ਨੂੰ ਤਿਆਰ ਆ ਤੁਹਾਡੀ ਕਿ ਮੇਰਾ ਰਣਜੀਤ ਇਦਾਂ ਕਰ ਹੀ ਨਹੀਂ ਸਕਦਾ। ਬਸ ਸਿੱਧੀ ਗੱਲ, ਮੇਰਾ ਵਿਸ਼ਵਾਸ ਨਾ ਤੋੜ ਕੇ ਰੱਖ ਦਿਓ ਕਿਤੇ। ਮੈਂ ਬਸ ਇੰਨੀ ਰਿਕੁਐਸਟ ਕਰਦੀ ਤੁਹਾਡੇ ਅੱਗੇ।
ਤੂੰ ਮੇਰੇ ਤੇ ਟਰਸਟ ਕਰ ਜਿੰਨਾ ਕਰ ਸਕਦੀ ਆ, ਠੀਕ ਹੈ ਨਾ? ਤੇਰਾ ਮੈਂ ਟਰਸਟ ਕਦੀ ਨਹੀਂ ਟੁੱਟਣ ਦੂੰਗਾ। ਪਹਿਲਾਂ ਟੁੱਟਣ ਦਿੱਤਾ ਤੁਸੀਂ? ਕਿੰਨੀ ਜਗ੍ਹਾ ਤੇਰਾ ਸਾਥ ਦਿੱਤਾ ਮੈਂ, ਹਮੇਸ਼ਾ ਦਿੱਤਾ ਵਾ। ਤੇ ਤੈਨੂੰ ਇਹ ਛੋਟੀਆਂ ਛੋਟੀਆਂ ਗੱਲਾਂ ਸੋਚਣੀਆਂ ਨਹੀਂ ਚਾਹੀਦੀਆਂ, ਤੇਰੇ ਦਿਮਾਗ 'ਚ ਆਉਣੀਆਂ ਹੀ ਨਹੀਂ ਚਾਹੀਦੀਆਂ।
ਉਹੀ ਨਾ ਰਣਜੀਤ, ਵੇਖੋ, ਜਿੱਦਾਂ ਸਾਡੇ ਦੋਨਾਂ ਘਰ ਬੱਚਾ ਨਹੀਂ ਨਾ ਹੈਗਾ, ਮੈਨੂੰ ਮੰਮੀ ਜੀ ਨੇ ਵੀ ਬੜੇ ਤਾਨੇ ਮਿਹਣੇ ਮਾਰੇ, ਮੇਰੇ ਨਾਲ ਸਿਮਰਤ ਨੇ ਵੀ ਬਹੁਤ ਕੁਛ ਕੀਤਾ, ਮੈਨੂੰ ਬੜੀਆਂ ਗੱਲਾਂ ਸੁਣਨੀਆਂ ਪਈਆਂ ਲੋਕਾਂ ਦੀਆਂ ਵੀ, ਘਰੋਂ ਵੀ, ਪਰ ਅੱਜ ਤੱਕ ਮੇਰੇ ਘਰ ਵਾਲੇ ਨੇ ਕਦੀ ਇਹ ਮੈਨੂੰ ਮਿਹਣਾ ਨਹੀਂ ਮਾਰਿਆ ਕਿ ਤੂੰ ਮਾਂ ਨਹੀਂ ਬਣ ਸਕਦੀ।
ਹਾਂ, ਤੇ ਫਿਰ ਮੇਰੇ ਕੋਲ ਮੂੰਹ ਸੁਣਿਆ ਕਦੀ ਅਜੇ ਤੱਕ? ਤੇ ਇਹੋ ਜਿਹੇ ਮਾੜੇ ਟਾਈਮਾਂ ਦੇ ਵਿੱਚ ਸਾਥ ਕਿਹੜਾ ਦਿੱਤਾ, ਕਿਹਨੇ ਦਿੱਤਾ ਤੇਰਾ? ਮੈਂ ਹੀ ਦਿੱਤਾ ਨਾ।
ਬਸ ਉਹ ਮੈਨੂੰ ਮਾੜਾ ਜਿਹਾ ਸੁਣਨ ਨੂੰ ਆਇਆ ਸੀ ਕਿ ਤੁਸੀਂ ਜ਼ਿਆਦਾ ਹੀ ਉਹਦੇ ਲਾਗੇ ਬਹਿੰਦੇ ਹੋ।
ਬਸ ਫਿਰ ਤੂੰ ਰਹੀ ਨਾ ਫਿਰ ਲਾਈ ਲੱਗਦੀ ਲਾਈ ਲੱਗ, ਐਵੇਂ ਝੱਲੀਏ ਜੀ, ਇਦਾਂ ਨੀ ਸੋਚੀਦਾ ਹੁੰਦਾ।
ਚਲੋ ਲਾਗੇ ਭਾਵੇਂ ਬਹਿ ਜਿਓ, ਪਰ ਜੇ ਮੈਨੂੰ ਕੋਈ ਗਲਤ ਚੀਜ਼ ਨਜ਼ਰ ਆ ਗਈ ਤੇ ਫਿਰ ਵੇਖਿਓ ਤੁਹਾਡਾ ਮੈਂ ਕੀ ਬਣਾਉਣੀ ਆ।
ਆਹੋ। ਹਾਂ। ਸ਼ਿਟ ਯਾਰ, ਇੰਨਾ ਸਮਝਾਉਣ ਤੇ ਵੀ ਤੈਨੂੰ ਮੇਰੇ ਤੇ ਯਕੀਨ ਨਹੀਂ ਆਉਣ ਡਿਆ। ਉਹ ਗੱਲ ਆ, ਮਾਰਤਾ ਨਾ ਮਰਿਆ। ਮੇਰੀ ਗੱਲ ਸੁਣ ਕਮਲੀਏ, ਤੂੰ ਸਗੋਂ ਅਗਲੀ ਨੂੰ ਜਾ ਕੇ ਸਮਝਾਇਆ ਕਰ, ਗੱਲ ਕਰਿਆ ਕਰ ਅੱਖਾਂ 'ਚ ਅੱਖਾਂ ਪਾ ਕੇ, ਠੀਕ ਹੈ? ਤੇ ਤੈਨੂੰ ਆਪਣੇ ਘਰ ਵਾਲੇ ਤੇ ਯਕੀਨ ਨਹੀਂ ਦੱਸ ਕਿਤੇ?
ਐਵੇਂ ਤੂੰ ਬਿਨਾਂ ਗੱਲ ਤੋਂ, ਬਾਕੀ ਤੂੰ ਸਾਰੀਆਂ ਗੱਲਾਂ ਛੱਡ, ਮੇਰੀ ਗੱਲ ਸੁਣ। ਚੱਲ ਅੱਜ ਤੈਨੂੰ ਕਿਤੇ ਘੁਮਾ ਘੁਮਾ ਕੇ ਲਿਆਵਾਂ ਕਿਤੇ। ਆਹ ਬਾਹਰੋਂ ਗੋਲ ਗੱਪੇ ਗੁੱਪੇ ਖਵਾ ਕੇ ਲਿਆਵਾਂ ਕੁਝ। ਹੈਂ?
ਚਲੋ ਠੀਕ ਹੈ, ਮੈਂ ਨਾ ਸ਼ਾਮੀ ਤਿਆਰ ਹੋ ਜਾਊਂਗੀ ਤੇ ਆਪਾਂ ਦੋਵੇਂ ਜਾਂਦੇ ਆ।
ਠੀਕ ਹੈ ਨਾ? ਹਾਂ।
ਆ ਹੋਈ ਨਾ ਗੱਲ।
ਆਹੋ।
ਮੈਂ ਤੇ ਰਾਤ ਦੀ ਵੇਖਣ ਡਈ, ਮੈਂ ਕਿਹਾ ਬੰਦੇ ਦੇ ਤੇਵਰ ਹੀ ਬਦਲਦੇ ਜਾਣ ਡੇ ਆ, ਇਹ ਚੱਕਰ ਕੀ ਚੱਲਣ ਡਿਆ ਵਾ?
ਓਏ ਐਵੇਂ ਨਾ ਸੋਚਿਆ ਕਰ, ਕੰਮ ਕਾਰ ਵੀ ਹੁੰਦਾ ਵਾ, ਜ਼ਰੂਰੀ ਨਹੀਂ ਕਿਤੇ ਹੋਰ ਹੀ ਗੱਲਾਂ ਸੋਚੀ ਜਾਈਦੀਆਂ ਹੁੰਦੀਆਂ।
ਨਹੀਂ ਨਹੀਂ ਰਣਜੀਤ, ਉਦਾਂ ਕੋਈ ਗੱਲ ਨਹੀਂ।
ਤੇ ਮੈਨੂੰ ਇੱਕ ਗੱਲ ਦੱਸ।
ਜਿੱਦਾਂ ਮਰਜ਼ੀ ਤੁਸੀਂ ਉਹਦੇ ਲਾਗੇ ਬਹੋ, ਬਸ ਮੈਂ ਜਿਹੜੀ ਤੁਹਾਨੂੰ ਚੀਜ਼ ਕਹਿਤੀ ਆ ਨਾ, ਉਹਦਾ ਖਿਆਲ ਰੱਖਿਓ।
ਅੱਛਾ ਮੈਨੂੰ ਇੱਕ ਗੱਲ ਦੱਸ, ਇਹ ਗੱਲਾਂ ਤੇਰੇ ਦਿਮਾਗ 'ਚ ਆ ਤਾਂ ਨਹੀਂ ਸਕਦੀਆਂ, ਤੈਨੂੰ ਕਿਸੇ ਨੇ ਪੜ੍ਹਾਈਆਂ ਤਾਂ ਨਹੀਂ ਕਿਤੇ? ਦੱਸ ਦੇ ਮਾੜਾ ਜਿਹਾ ਮੈਨੂੰ ਵੀ। ਦੱਸ ਦੇ।
ਲੈ ਪੜਾਉਣੀ ਆ ਮੈਨੂੰ ਕਿੰਨੇ ਦੱਸ ਹੈ?
ਹੈਂ?
ਕੀ ਗੱਲ, ਆ ਕਿਉਂ ਨਹੀਂ ਸਕਦਾ? ਆ ਦਿਮਾਗ ਨਾ ਸ਼ੈਤਾਨ ਦਾ ਘਰ ਹੁੰਦਾ ਵਾ, ਆ ਜੋ ਮਰਜ਼ੀ ਸੋਚਣ ਲੱਗ ਪੈਂਦਾ ਵਾ।
ਅੱਛਾ।
ਮੈਂ ਤੁਹਾਡੀਆਂ ਗੱਲਾਂ ਤੋਂ ਗੈਸ ਲਾਇਆ ਵਾ ਵੀ ਇਹ ਮੈਨੂੰ ਪੇਕੇ ਘੱਲੀ ਜਾਣ ਡਏ ਆ।
ਦਿਮਾਗ ਤੱਕ ਤਾਂ ਸਹੀ ਹੈ, ਸ਼ੈਤਾਨ ਦਾ ਘਰ ਆ। ਆਪ ਨਾ ਸ਼ੈਤਾਨ ਬਣ ਜੀਂ ਕਿਤੇ ਤੇ ਤਿਆਰ ਹੋਈ, ਤੈਨੂੰ ਮੈਂ ਖਵਾ ਕੇ ਲਿਆਵਾਂ ਗੋਲ ਗੱਪੇ ਅੱਜ, ਠੀਕ ਹੈ? ਟੈਨਸ਼ਨ ਲਈ ਹੁਣ।
ਠੀਕ ਹੈ, ਛੇਤੀ ਆ ਜਾਇਓ ਫਿਰ, ਹੈ ਟਾਈਮ ਨਾਲ, ਮੁੜ ਕੇ ਬਾਹਲਾ ਹਨੇਰਾ ਹੋ ਜਾਣਾ ਤੇ ਮੰਮੀ ਜੀ ਨੇ ਗੁੱਸੇ ਹੋਣਾ ਵਾ।
ਹਾਂ ਠੀਕ ਹੈ। Okay okay okay.
time ਨਾਲ ਘਰੇ ਆਉਣਾ ਆਪਾਂ।
ਮਤਲਬ ਐਵੇਂ ਹੀ ਹੈ ਸਭ ਕੁਝ। ਚਲੋ।
ਯਾਰ, ਮੈਂ ਤੁਹਾਡੇ ਨਾਲ ਨਾ ਇੱਕ ਹੋਰ ਗੱਲ ਕਰਨੀ ਆ। ਆਹ ਵੇਖ ਲਓ, ਅਜੇ 2-4 ਦਿਨ ਹੋਏ ਜੇ ਰਾਜ ਨੂੰ ਆਈ ਨੂੰ ਤੇ ਕੀ ਕੁਛ ਹੋਣ ਦਿਆ ਵਾ ਇੱਥੇ। ਤੇ ਦੀਦੀ ਨੂੰ ਤੇ ਆਪਾਂ ਜਾਣਦੇ ਵੀ ਆ, ਤੁਹਾਨੂੰ ਵੀ ਆਪਣੇ ਭਰਾ ਵਾਂਗੂ ਸਮਝਦੀ ਆ, ਤੁਹਾਨੂੰ ਪਤਾ ਦੀਦੀ ਦਾ ਨੇਚਰ ਨਾ। ਤੇ ਜ਼ਰੂਰੀ ਆ ਕਿ ਰਾਣੇ ਦਾ ਵਿਆਹ ਇਹਨਾਂ ਨੇ ਕਰਨਾ ਵਾ?
ਯਾਰ ਤੂੰ ਸੱਚ ਪੁੱਛੇ ਨਾ, ਮੈਂ ਤਾਂ ਆਪ ਨਹੀਂ ਚਾਹੁੰਦਾ ਕਿ ਭਾਈ ਦਾ ਵਿਆਹ ਇਹਦੇ ਨਾਲ ਹੋਵੇ। ਮੈਨੂੰ ਆ ਸਹੀ ਜਿਹੀ ਨਹੀਂ ਲੱਗੀ ਜਨਾਨੀ।
ਇਹੋ ਗੱਲ ਮੈਂ ਤੁਹਾਨੂੰ ਕਰਨਾ ਚਾਹੁੰਦੀ ਯਾਰ ਕਿ ਮੈਨੂੰ ਇਹ ਸਹੀ ਜਿਹੀ ਨਹੀਂ ਲੱਗਦੀ। ਜ਼ਰੂਰੀ ਆ ਕਿ ਜੇ ਦੀਦੀ ਘਰੇ ਬੱਚਾ ਨਹੀਂ ਹੈਗਾ ਤੇ ਉਹਨੂੰ ਛੱਡ ਦੇਣਾ ਇਹਨਾਂ ਨੇ?
ਯਾਰ ਮੈਂ ਨਾ ਮੰਮੀ ਨਾਲ ਵੀ ਕੀਤੀ ਸੀ ਗੱਲ, ਪਰ ਮੰਮੀ ਕਹਿੰਦੇ ਕੁੜੀ ਬੜੀ ਸਹੀ ਆ। ਉਹਨਾਂ ਨੂੰ ਤਾਂ ਲੱਗਦਾ ਵਾ ਨਾ ਇਹਨੇ ਪਰਿਵਾਰ ਨੂੰ ਬੜਾ ਹੀ ਵਧੀਆ ਸਾਂਭ ਲਿਆ ਵਾ। ਹੁਣ ਇਹਦੇ ਅੱਗੇ ਮੈਂ ਕੀ ਕਰਾਂ?
ਮੈਨੂੰ ਵੀ ਪਤਾ ਆ ਇਹ ਸਾਰੇ ਚੀਜ਼ਾਂ ਦਾ, ਤੁਹਾਨੂੰ ਵੀ ਪਤਾ ਸੀ, ਜਾਂ ਤਾਂ ਹੋਵੇ ਕਿ ਤੁਹਾਨੂੰ ਪਤਾ ਨਹੀਂ। ਅੱਜ ਜਦੋਂ ਮੇਰੇ ਤੋਂ ਚੋਰੀ, ਦੀਦੀ ਤੋਂ ਚੋਰੀ ਇੱਥੇ ਮੀਟਿੰਗਾਂ ਹੁੰਦੀਆਂ, ਕਦੀ ਉੱਥੇ ਬਹਿ ਗਏ, ਕਦੀ ਉੱਥੇ ਬਹਿ ਗਏ। ਤੁਹਾਨੂੰ ਕੀ ਲੱਗਦਾ ਮੈਨੂੰ ਕੁਝ ਪਤਾ ਨਹੀਂ ਲੱਗਦਾ? ਪਤਾ ਮੈਨੂੰ ਸਾਰਾ ਹੀ, ਬਸ ਇਹੀ ਕਿ ਮੈਂ ਕਿਹਾ ਕਿ ਚੱਲ ਕੋਈ ਨਾ, ਕਰ ਲੈਂਦੇ ਜੋ ਕਰਦੇ ਆ।
ਯਾਰ ਸਿਮਰਤ ਵੇਖ, ਇਹਦੇ ਵਿੱਚ ਮੈਂ ਕੁਝ ਗਲਤ ਨਹੀਂ ਚਾਹਿਆ। ਮੈਂ ਇਹੀ ਚਾਹਿਆ ਸੀ ਕਿ ਮੇਰੇ ਭਰਾ ਦਾ ਵੀ ਵੰਸ਼ ਅੱਗੇ ਵਧੇ। ਮੈਂ ਇਹੀ ਚਾਹੁੰਦਾ ਸੀ ਕਿ ਕੱਲ੍ਹ ਨੂੰ ਮੇਰੇ ਭਰਾ ਨੂੰ ਨਾ ਕੋਈ ਤਾਨਾ ਨਾ ਮਾਰੇ, ਤੇ ਤਾਂਹੀਓ ਕਰਕੇ ਮੈਂ ਇਹਨਾਂ ਦੀਆਂ ਗੱਲਾਂ ਵਿੱਚ ਹਾਮੀ ਭਰਦਾ ਸੀ। ਪਰ ਆ ਜੋ ਕੁਝ ਮੈਨੂੰ ਹੁਣ ਲੱਗ ਵੇਖਿਆ ਨਾ, ਮੈਨੂੰ ਤੇ ਇਹੀ ਲੱਗਦਾ ਵਾ ਕਿ ਇਹਦੇ ਨਾਲ ਵਧੀਆ ਤੇ ਸ਼ੰਮੀ ਭਾਬੀ ਰਹੂਗੀ।
ਯਾਰ, ਇਹੋ ਗੱਲ ਮੈਂ ਸੋਚਦੀ ਆ ਕਿ ਜੇ ਆ ਜੋ ਦੀਦੀ ਨਾਲ ਹੋਣ ਦਿਆ ਵਾ, ਜੇ ਇਹੋ ਚੀਜ਼ ਮੇਰੇ ਨਾਲ ਹੁੰਦੀ, ਕਿ ਤੁਸੀਂ ਮੇਰੇ ਨਾਲ ਵੀ ਇਦਾਂ ਕਰਦੇ?
ਹੁਣ ਚੁੱਪ ਕਿਉਂ ਕਰ ਗਏ? ਦੋ ਜਵਾਬ।
ਯਾਰ ਸਿਮਰਤ, ਤੇਰੀਆਂ ਸਾਰੀਆਂ ਗੱਲਾਂ ਸਹੀ ਆ, ਪਰ ਤੂੰ ਜਿੰਨੀਆਂ ਵੀ ਗੱਲਾਂ ਮੈਨੂੰ ਕਹੀਆਂ ਨਾ, ਮੇਰੇ ਕੋਲ ਤੇਰੀ ਇੱਕ ਗੱਲ ਦਾ ਵੀ ਜਵਾਬ ਨਹੀਂਗਾ।
ਹੁਣ ਤੁਹਾਡੇ ਕੋਲ ਵੈਸੇ ਨਹੀਂ ਕੋਈ ਜਵਾਬ ਹੋਣਾ। ਆ ਜੋ ਕੁਝ ਵੀ ਇਸ ਘਰ ਵਿੱਚ ਹੁੰਦੇ ਨਾ, ਇਹ ਤੁਹਾਨੂੰ ਵੀ ਪਤਾ ਕਿਹਦੇ ਕਰਕੇ ਹੁੰਦਿਆ ਵਾ। ਮੈਨੂੰ ਤੇ ਇਹ ਆ ਕਿਤੇ ਉਹਦਾ ਘਰ ਵਸਾਉਂਦੇ ਵਸਾਉਂਦੇ ਕਿਤੇ ਬਾਕੀ ਨਾ ਕਿਤੇ ਖਰਾਬ ਕਰਕੇ ਬਹਿ ਜਾਏ।
ਨਾ ਨਾ ਸਿਮਰਤ, ਤੂੰ ਇਹੋ ਜਿਹੀਆਂ ਗੱਲਾਂ ਨਾ ਕੱਢ ਆਪਣੇ ਮੂੰਹੋਂ। ਵੈਸੇ ਸਿਮਰਤ, ਤੈਨੂੰ ਨਹੀਂ ਲੱਗਦਾ ਆਪਾਂ ਨੂੰ ਮੰਮੀ ਨਾਲ ਗੱਲ ਕਰਨੀ ਚਾਹੀਦੀ ਆ?
ਹਾਂਜੀ, ਇੱਕ ਵਾਰੀ ਮੰਮੀ ਨਾਲ ਗੱਲ ਕਰਦੇ ਆ।
ਲੈ, ਸਾਹਿਲ ਇੱਥੇ ਬੈਠਾ ਹੋਇਆ ਵਾ, ਮੈਂ ਤਾਂ ਬਾਹਰ ਵੇਖਦੀ ਪਈ ਸਾਂ।
ਨਹੀਂ, ਤੁਹਾਡੇ ਹੱਥ ਜ਼ਿਆਦਾ ਚੱਲਦੇ ਆ, ਮੂੰਹ ਨਾਲ ਵੀ ਗੱਲ ਕਰ ਸਕਦੇ ਜੇ, ਜ਼ਰੂਰੀ ਹੱਥ ਲਾਉਣਾ ਉਹਨਾਂ ਨੂੰ?
ਦੱਸ, ਇਹ ਮੇਰਾ ਛੋਟਾ ਦਿਓਰ ਹੋਣ ਵਾਲਾ ਹੁਣ ਤੇ ਮੈਂ ਇਹਦੇ ਨਾਲ ਗੱਲ ਵੀ ਨਹੀਂ ਕਰ ਸਕਦੀ ਹੈਗੀ? ਤੁਸੀਂ ਏਦਾਂ ਕਿਉਂ ਬੋਲਦੇ ਪਏ ਹੋ?
ਦਿਓਰ ਹੋਣ ਵਾਲਾ ਵਾ, ਹੋਇਆ ਨਹੀਂ ਆ। ਤੇ ਨਾਲੇ ਥੋੜਾ ਜਿਹਾ ਨਾ ਦੂਰ ਰਿਹਾ ਕਰੋ ਇਹਨਾਂ ਤੋਂ।
ਸਿਮਰਨ, ਮੈਂ ਤਾਂ ਕਿਚਨ 'ਚ ਚੱਲੀ ਸੀ ਆਪਣੇ ਲਈ ਕੁਝ ਬਣਾਉਣ ਵਾਸਤੇ, ਤੇ ਮੈਂ ਸੋਚਿਆ ਸਾਹਿਲ ਵਾਸਤੇ ਵੀ ਬਣਾ ਦੇਵਾਂ। ਕੱਲ੍ਹ ਹੀ ਵਿਚਾਰਾ ਕੱਲਾ ਆਪੇ ਲੱਗਾ ਹੋਇਆ ਸੀ।
ਉਹ ਨਹੀਂ, ਕੋਈ ਨਹੀਂ, ਜੇ ਕੋਈ ਚੀਜ਼ ਦੀ ਲੋੜ ਹੋਊਗੀ ਤਾਂ ਸਿਮਰਤ ਘਰੇ ਹੀ ਆ, ਮੈਂ ਉਹਨੂੰ ਕਹਿ ਦੂੰਗਾ।
ਨਾਲੇ ਤੁਹਾਨੂੰ ਨਾ ਇੰਨੀ ਟੈਨਸ਼ਨ ਲੈਣ ਦੀ ਲੋੜ ਨਹੀਂ, ਮੈਂ ਹੈਗੀ ਆ ਨਾ, ਮੈਂ ਆਪੇ ਸਾਰਾ ਕੁਝ ਇਹਨਾਂ ਨੂੰ ਬਣਾ ਕੇ ਦੇ ਦਿਆ ਕਰੂੰਗੀ।
ਠੀਕ ਹੈ। ਸਾਹਿਲ, ਕੱਲ ਤੁਹਾਡਾ ਸਿਰ ਦਰਦ ਹੋ ਰਿਹਾ ਸੀ ਨਾ ਬਹੁਤ, ਮੈਂ ਮਸਾਜ ਦਿੱਤੀ ਸੀ ਜਦੋਂ, ਫਰਕ ਪੈ ਗਿਆ ਸੀ ਨਾ? ਦੱਸਿਆ ਨਹੀਂ ਮੈਨੂੰ ਸਾਹਿਲ। ਆਰਾਮ ਆਇਆ ਸੀ ਨਾ?
ਹਾਂ ਹਾਂ, ਹੁਣ ਠੀਕ ਆ ਮੈਂ।
ਠੀਕ ਹੈ, ਅੱਗੋਂ ਤੋਂ ਕੋਈ ਪਰੇਸ਼ਾਨੀ ਆਵੇ ਮੈਨੂੰ ਜ਼ਰੂਰ ਦੱਸਣਾ ਹੈਗਾ ਵਾ। ਠੀਕ ਹੈ।
ਹਾਂ, ਕੋਈ ਨਹੀਂ, ਜੇ ਕੋਈ ਹੋਊਗੀ ਲੋੜ ਤੇ ਸਿਮਰਤ ਹੈਗੀ ਆ, ਮੈਂ ਉਹਨੂੰ ਦੱਸ ਦਿਆ ਕਰੂੰਗਾ।
ਚੱਲ ਠੀਕ ਹੈ, ਕੋਈ ਗੱਲ ਨਹੀਂ।
ਕੀ ਹੋਇਆ ਵਾ?
ਇਹ ਕਿਹੜੀ ਮਸਾਜ ਦੀ ਗੱਲ ਕਰਨ ਦੀ ਸੀ?
ਯਾਰ ਤੈਨੂੰ ਪਤਾ ਤੇ ਆ ਕੱਲ ਮੇਰਾ ਸਿਰ ਦਰਦ ਹੋਣ ਡਿਆ ਸੀ, ਤਾਂ ਹੀ ਮੈਂ ਤੈਨੂੰ ਕਿਹਾ ਵਾ ਕਿ ਸਾਰਾ ਕੁਝ ਤੂੰ ਹੀ ਦੇ ਕੇ ਜਾਇਆ ਕਰ ਮੈਨੂੰ ਘਰ ਦੇ ਵਿੱਚ, ਹੋਰ ਕਿਸੇ ਨੂੰ ਨਾ ਕਿਹਾ ਕਰ।
ਇਹ ਸਿਰ ਦਰਦ ਨਾ ਮੇਰੇ ਜਾਣ ਤੋਂ ਬਾਅਦ ਹੀ ਸ਼ੁਰੂ ਹੋਇਆ ਵਾ। ਪਹਿਲਾਂ ਕਿਉਂ ਨਹੀਂ ਸਿਰ ਦਰਦ ਹੋਣ ਡਿਆ ਸੀ? ਤੁਸੀਂ ਦੱਸ ਤੇ ਸਕਦੇ ਨਾ, ਫੋਨ ਤੇ ਹੈਗਾ ਸੀ ਨਾ ਕੋਲ, ਕਹਿ ਵੀ ਸਕਦੇ ਸੀ ਮੈਨੂੰ ਕਿ ਸਿਮਰਤ ਜਲਦੀ ਆ ਜਾ, ਮੇਰਾ ਸਿਰ ਦਰਦ ਹੋਣ ਡਿਆ।
ਓ ਯਾਰ।
ਪਰ ਨਾ, ਤੁਹਾਨੂੰ ਕੀ ਲੋੜ ਪਈ? ਤੁਹਾਨੂੰ ਤੇ ਮੌਕਾ ਮਿਲਿਆ ਹੋਣਾ ਕਿ ਚੰਗਾ ਹੋਇਆ ਗਈ ਹੈ।
ਉਹ ਨਹੀਂ ਯਾਰ, ਇਦਾਂ ਦਾ ਕੁਝ ਵੀ ਨਹੀਂ ਆ। ਮੈਨੂੰ ਪਤਾ ਸੀ ਤੂੰ ਗਈ ਆ, ਮੈਂ ਤੈਨੂੰ ਨਾਲ ਹੀ ਆਵਾਜ਼ ਮਾਰ ਲਾਂ, ਫਿਰ ਤੂੰ ਕਹਿਣਾ ਮੇਰਾ ਕੰਮ ਵੀ ਨਹੀਂ ਹੋਇਆ, ਨਾਲ ਹੀ ਮੈਨੂੰ ਪਿੱਛੇ ਆਵਾਜ਼ ਮਾਰ ਲਈ ਆ।
ਤੇ ਤੁਸੀਂ ਆਵਾਜ਼ ਮਾਰ ਲੈਣੇ, ਇਹ ਕੋ ਕੀ ਲੋੜ ਪਈ ਮਸਾਜ ਕਰਾਉਣ ਦੀ?
ਉਹ ਯਾਰ, ਮੈਨੂੰ ਕਿਹਾ ਥੋੜੀ ਸੀ।
ਇਹ ਜਿੱਦਾਂ ਤੇਰੇ ਲੱਛਣ ਲੱਗਣ ਦੇ ਨਾ, ਮੈਨੂੰ ਤਾਂ ਲੱਗਦਾ ਤੁਸੀਂ ਆਪ ਉਹਦੇ ਕੋਲ ਕੋਲ ਜਾਂਦੇ ਜੇ।
ਯਾਰ ਮੈਂ ਕਿਉਂ ਜਾਣਾ ਉਹਦੇ ਕੋਲ ਯਾਰ, ਤੂੰ ਗਲਤ ਸਮਝਣ ਆ, ਇਦਾਂ ਦਾ ਕੁਝ ਵੀ ਨਹੀਂ ਆ।
ਮੈਂ ਗਲਤ ਨਹੀਂ, ਮੈਂ ਬਿਲਕੁਲ ਸਹੀ ਸਮਝਣੀ ਆ। ਆ ਮੈਨੂੰ ਸਭ ਕੁਝ ਦਿਖ ਗਿਆ, ਤਾਂ ਹੀ ਤੁਹਾਡੇ ਆਇਆ ਬਾਹਾਂ ਤੇ ਹੱਥ ਲਾਉਂਦੀ ਸੀ, ਐਵੇਂ ਨਹੀਂ ਤੁਹਾਡੇ ਕੋਲ ਆਇਆ ਬਹਿੰਦੀ। ਉਹ ਤੋਂ ਜ਼ਿਆਦਾ ਨਾ ਮੈਨੂੰ ਲੱਗਦਾ ਤੁਹਾਨੂੰ ਵਿਆਹ ਦਾ ਚਾਅ ਚੜਿਆ ਵਾ, ਰਣਜੀਤ ਦਾ ਬਾਅਦ ਚ, ਮੈਨੂੰ ਲੱਗਦਾ ਤੁਹਾਨੂੰ ਕਿ ਮੇਰੇ ਨਾਲ ਪਹਿਲਾਂ ਹੋ ਜੇ ਇਹਦਾ ਵਿਆਹ।
ਯਾਰ ਤੂੰ ਗੁੱਸਾ ਕਿਉਂ ਹੁੰਨੀ ਆ? ਤੂੰ ਇੱਕ ਵਾਰੀ ਮੇਰੀ ਗੱਲ ਤੇ ਸੁਣ।
ਗੁੱਸਾ ਨਾ ਤੇ ਫਿਰ ਹੋਰ ਕੀ ਕਰਾਂ? ਮੇਰੇ ਸਾਹਮਣੇ ਨਹੀਂ ਟਲਦੀ, ਮੇਰੇ ਪਿੱਠ ਪਿੱਛੋਂ ਕੀ ਕਰਦੀ ਹੋਗੀ ਇਹ?
ਤੇ ਯਾਰ ਇਹਦੇ ਵਿੱਚ ਮੇਰੀ ਥੋੜੀ ਗਲਤੀ ਆ, ਮੈਂ ਥੋੜੀ ਉਹਨੂੰ ਕੁਝ ਕਿਹਾ ਯਾਰ ਜਾਂ।
ਨਾ ਨਾ, ਤੁਹਾਡੀ ਨਹੀਂ ਕੋਈ ਗਲਤੀ, ਗਲਤੀ ਤੇ ਸਾਰੀ ਮੇਰੀ। ਮੈਂ ਤੇ ਅੱਖੀ ਵੇਖ ਲਿਆ, ਜਾਂ ਤੇ ਹੋਵੇ ਕਿ ਮੈਨੂੰ ਪਤਾ ਨਾ ਹੋਵੇ। ਮੇਰੇ ਸਾਹਮਣੇ ਮਸਾਜ ਦੀ ਗੱਲ ਕਰਕੇ ਗਈ ਆ, ਹੁਣ ਮੈਨੂੰ ਕੀ ਪਤਾ ਕਾਹਦੀ ਮਸਾਜ ਦਿੰਦੀ ਫਿਰਦੀ ਏ।
ਯਾਰ ਸਿਮਰਤ, ਤੂੰ ਗਲਤ ਨਾ ਨਾ ਸੋਚ, ਤੈਨੂੰ ਮੇਰੇ ਤੇ ਯਕੀਨ ਹੈਗਾ ਕਿ ਨਹੀਂ?
ਕਾਹਦਾ ਯਕੀਨ? ਕੀ ਯਕੀਨ ਕਰਾਂ? ਮੇਰੇ ਸਾਹਮਣੇ ਕੀ ਕੁਛ ਹੁੰਦਿਆ ਵਾ। ਮੇਰੀ ਗੱਲ ਸੁਣ ਲਓ, ਅੱਜ ਤੋਂ ਬਾਅਦ ਮੈਨੂੰ ਤੇ ਨਾ ਸੁਖਮਨ ਨੂੰ, ਨਾ ਹੀ ਤੁਸੀਂ ਸਾਨੂੰ ਬੁਲਾਉਣਾ ਜੇ ਤੇ ਨਾ ਹੀ ਸਾਡੇ ਕਮਰੇ 'ਚ ਆਉਣਾ ਜੇ।
ਯਾਰ, ਆਹ ਕਿੱਦਾਂ ਦੀਆਂ ਗੱਲਾਂ ਕਰਨੀ ਤੂੰ?
ਆਪਣਾ ਜੋਲੀ ਬਿਸਤਰਾ ਚੁੱਕੋ ਤੇ ਦੂਸਰੇ ਕਮਰੇ ਚਲ ਜਾਓ। ਸੁਖਮਨ ਨੂੰ ਤੇ ਬਿਲਕੁਲ ਨਹੀਂ ਨਾ ਫੜਨਾ ਤੇ ਮੇਰੇ ਕੋਲ ਆਇਆ ਨਾ ਅੱਜ ਤੋਂ ਬਾਅਦ।
ਯਾਰ, ਤੈਨੂੰ ਪਤਾ ਵਾ ਮੈਨੂੰ ਸੁਖਮਨ ਤੋਂ ਬਿਨਾਂ ਨੀਂਦ ਨਹੀਂ ਆਉਂਦੀ। ਮੇਰੀ ਗੱਲ ਤੇ ਸੁਣ ਯਾਰ।